ਉਹ ਬਾਰੀ ਬਰਸੀ ਖੱਟਣ ਗਿਆ ਸੀ,
ਕੀ ਖੱਟ ਲਿਆਂਦਾ?
ਖੱਟ ਕੇ ਲਿਆਂਦਾ ਸਾਡਾ ਹਰਮੀਤ ਬਾਈ।
ਵਾਹ ਜੀ ਵਾਹ।
ਜਿਨੇ ਤਰਨ ਤਾਰਨ ਦੀ ਚੋਣ ਜਿੱਤ ਕੇ ਆਮ ਪਾਰਟੀ ਝੋਲੀ ਪਾਈ, ਤੇ ਹੁਣ ਸਾਡੀ ਗਰੰਟੀ ਆ, ਉਹ ਜਿੱਤਾਂਗੇ 2027। ਬੱਲੇ ਬੱਲੇ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦਾ ਆੜੂ। ਉਹ ਤਰਨ ਤਾਰਨ ਦੀ ਉਪ ਚੋਣ ਦੇ ਵਿੱਚ ਜਿੱਤ ਗਿਆ ਵੀ ਝਾੜੂ। ਉਹ ਖੱਟ ਕੇ ਲਿਆਂਦਾ ਝਾੜੂ। ਉਹ ਤਰਨ ਤਾਰਨ ਦੀ ਉਪ ਚੋਣ ਦੇ ਵਿੱਚ ਉਹ ਚਾਰੇ ਪਾਸੇ ਹੋ ਗਈ ਝਾੜੂ ਝਾੜੂ। ਝਾੜੂ ਝਾੜੂ, ਓਏ ਹੋ ਗਈ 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 ਝਾੜੂ ਝਾੜੂ, ਓਏ ਜਿੱਤ ਗਿਆ ਵੀ ਝਾੜੂ, ਓਏ ਜਿੱਤ ਗਿਆ ਵੀ ਝਾੜੂ।
ਜਿੱਤ ਗਿਆ ਵੀ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ। ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ।
ਸਿੰਘ ਦੇਵ ਮਾਨ।
ਤਰਨ ਤਰਨ ਜਿਮਨੀ ਚੋਣ ਵਿੱਚ ਜਿੱਥੇ ਆਪ ਪਾਰਟੀ ਨੇ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕਰਦੇ ਕਗਾਰ ਤੇ, ਸਾਡੇ ਨਾਲ ਇੱਥੇ ਦੇਵ ਮਾਨ, ਉਹਨਾਂ ਨਾਲ ਗੱਲ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਦੇਵ ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਜਿਮਨੀ ਚੋਣ ਵਿੱਚ ਆਪ ਪਾਰਟੀ ਅੱਗੇ 10,000 ਤੋਂ ਵੱਧ ਦੀ ਲੀਡ ਕਰ ਰਹੀ ਆ, ਤਾਂ ਅਕਾਲੀ ਦਲ ਤੇ ਕਾਂਗਰਸ ਕਹਿ ਰਹੇ ਸੀ ਅਸੀਂ ਭਾਰੀ ਬਹੁਮਤ ਨਾਲ ਜਿੱਤਾਂਗੇ, ਕਿੱਥੇ ਦੇਖਦੇ ਹੋ ਉਹਨਾਂ ਨੂੰ?
ਦੇਖੋ, ਵਹਿਮ ਜਿਹੜਾ ਇਹਨਾਂ ਨੂੰ ਸੀਗਾ ਕਿ ਪੰਥਕ ਸੀਟ ਹੈ, ਅਕਾਲੀ ਦਲ ਕਹਿੰਦਾ ਜੀ ਸਾਡੀ ਜਿੱਤ ਪੱਕੀ ਹੈ, ਕਾਂਗਰਸ ਕਹਿੰਦੇ ਵੀ ਸਾਡੀ ਤਾਂ ਜਮਾਂ ਹੀ ਜਿੱਤ ਪੱਕੀ ਹੈ, ਤੇ ਹਾਲਾਤ ਇਹ ਨੇ ਕਿ ਕਾਂਗਰਸ ਚੌਥੇ ਨੰਬਰ ਤੇ ਚੱਲ ਰਹੀ ਹੈ, ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ, 10,000 ਤੋਂ ਉੱਪਰ ਦੀ ਲੀਡ ਹੈ। ਹਰਮੀਤ ਸੰਧੂ ਸਾਹਿਬਾਂ ਨੂੰ ਮੁਬਾਰਕਾਂ ਬਹੁਤ ਬਹੁਤ ਕਿ ਉਹ ਮੈਂਬਰ MLA ਦਾ ਮੈਂਬਰਸ਼ਿਪ ਜਿੱਤ ਰਹੇ ਨੇ, ਵਿਧਾਨ ਸਭਾ ਦੇ ਵਿੱਚ ਆਉਣਗੇ, ਉਹਨਾਂ ਦਾ ਸਵਾਗਤ ਕਰਾਂਗੇ। ਔਰ ਇਹ punjab ਦੇ ਪਿਛਲੇ 2.5 2.75, ਨਹੀਂ ਮਾਫ ਕਰਨਾ, 3.5 3.75 ਸਾਲਾਂ ਦੇ ਕੰਮ ਦੇ ਉੱਪਰ ਇੱਕ ਮੋਹਰ ਹੈ, ਜਿਨ੍ਹਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਤੇ ਨੀਅਤ ਜਿਹੜੀ ਆ ਉੱਤੇ ਮੋਹਰ ਹੈ। ਇਹ ਇੱਕ ਵੱਡੀ ਜਿੱਤ ਜਿਹੜੀ ਆ ਤਰਨ ਤਾਰਨ ਦੇ ਵਿੱਚ ਅੱਜ ਹੋਈ ਆ ਔਰ ਸਾਰਿਆਂ ਨੂੰ ਮੁਬਾਰਕਾਂ। ਸਾਰੇ ਕਹਿੰਦੇ ਸੀ ਨਾ ਅਕਾਲੀ ਕਾਂਗਰਸ ਕਿ ਜੀ ਇਹ ਸੈਮੀਫਾਈਨਲ ਹੈ, ਜਿਹੜਾ ਜਿੱਤ ਗਿਆ ਉਹ 27 ਚ ਬਣਾਊਗਾ ਸਰਕਾਰ। ਲੋ ਜਿੱਤ ਗਈ ਆਮ ਆਦਮੀ ਪਾਰਟੀ ਜੀ, 27 ਚ ਆਮ ਆਦਮੀ ਪਾਰਟੀ ਪੱਕੀ ਹੈ ਜੀ।
ਰਾਜਾ ਵੜਿੰਗ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਤੇ ਨਾ ਕਿਤੇ ਉਹ ਉਹਨਾਂ ਨੂੰ ਲੈ ਕੇ ਬਹਿ ਗਿਆ ਕਾਂਗਰਸ ਨੂੰ।
ਰਾਜਾ ਵੜਿੰਗ ਦਾ ਬਿਆਨ ਤਾਂ ਉਹਨੇ ਇੱਕ ਬਹੁਤ ਵੱਡਾ ਪੰਗਾ ਲੈ ਲਿਆ ਜੀ ਐਸਸੀ ਸਮਾਜ ਨਾਲ, ਔਰ ਉਹ ਸਮਾਜ ਜਿਹੜਾ ਹਰੇਕ ਵਿਧਾਨ ਸਭਾ ਦੇ ਵਿੱਚ ਵੱਡੀ ਮਾਤਰਾ 'ਚ ਵੋਟਾਂ ਪਾ ਕੇ ਕਾਂਗਰਸ ਨੂੰ ਹੁਣ ਤੱਕ ਸਰਕਾਰ 'ਚ ਲਿਆਉਂਦਾ ਰਿਹਾ। ਸਰਦਾਰ ਬੂਟਾ ਸਿੰਘ ਜੀ ਬਾਰੇ ਇਹ ਮਾਨਸਿਕਤਾ ਰੱਖਣੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਕਾਂਗਰਸ ਦੇ ਉੱਪਰ ਲੱਗ ਗਿਆ ਕਿ ਕਾਂਗਰਸ ਜਿਹੜੀ ਆ ਉਹ ਐਸਸੀ ਸਮਾਜ ਬਾਰੇ ਕੀ ਸੋਚਦੀ ਹੈ ਜੀ। ਜਿਹੜਾ ਇਹਨਾਂ ਨੇ ਉਹ ਭੱਦੀ ਸ਼ਬਦਾਵਲੀ ਵਰਤੀ ਆ ਉਹ ਇੱਕ ਬਹੁਤ ਜਿਹੜੀ ਆ ਨਿੰਦਣਯੋਗ ਆ, ਪਰਚਾ ਹੋ ਗਿਆ, ਅਰੈਸਟ ਦੇ ਆਰਡਰ ਵੀ ਹੋ ਗਏ ਆ। ਤੇ ਮੈਂ ਬੇਨਤੀ ਕਰਦਾ, ਕਾਨੂੰਨ ਜਿਹੜਾ ਜੀ ਉਹ ਸਭ ਤੋਂ ਸਰਵਉੱਚ ਹੈ ਕਿ ਜਿਹੜਾ ਵੀ ਕੋਈ ਕਿਸੇ ਵੀ ਐਸਸੀ ਸਮਾਜ ਪ੍ਰਤੀ ਇਹੋ ਜਿਹੀ ਭਾਵਨਾ ਰੱਖਦਾ ਉਹਨੂੰ ਫੜ ਕੇ ਜੇਲ੍ਹ ਦੇ ਵਿੱਚ ਬੰਦ ਕਰੋ ਜੀ, ਔਰ ਕਾਂਗਰਸ ਪਾਰਟੀ ਚੋਂ ਕੱਢਿਆ ਜਾਵੇ ਰਾਜਾ ਵੜਿੰਗ ਨੂੰ, ਔਰ ਉਹਦਾ ਜਿਹੜਾ ਮੈਂਬਰ ਪਾਰਲੀਮੈਂਟ ਆ ਉਹ ਤੋਂ ਵੀ ਅਸਤੀਫਾ ਲਿਆ ਜਾਵੇ ਜੀ।
ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹੋ ਤੁਸੀਂ?
ਸੈਲੀਬ੍ਰੇਟ ਜੀ ਬਰਫੀ ਖਵਾ ਰਹੇ ਆ ਸਾਰਿਆਂ ਨੂੰ, ਦੇਖੋ ਭੰਗੜੇ ਪੈ ਰਹੇ ਨੇ ਜੀ। ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਮਨੀਸ਼ ਸਿਸੋਦੀਆ ਜੀ ਨੂੰ, ਅਮਨ ਅਰੋੜਾ ਜੀ ਨੂੰ ਮੁਬਾਰਕਾਂ ਨੇ, ਸਾਰੇ punjab ਨੂੰ ਮੁਬਾਰਕਾਂ ਜੀ ਕਿ ਬਹੁਤ ਵੱਡੀ ਜਿੱਤ ਜਿਹੜੀ ਆਮ ਆਦਮੀ ਪਾਰਟੀ ਝੋਲੀ 'ਚ ਪਾਈ ਹੈ। ਔਰ ਇਹਦੇ ਲਈ ਤਰਨ ਤਾਰਨ ਦੀ ਸੰਗਤ ਦਾ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਕੋਟਨ ਕੋਟ ਧੰਨਵਾਦ ਹੈ ਜੀ।
ਤੁਸੀਂ ਦੇਖਿਆ ਜੋ ਹਲਕਾ ਵਿਧਾਇਕ ਦੇਵ ਮਾਨ ਨੇ, ਉਹਨਾਂ ਨੇ ਕਿਹਾ ਕਿ ਜੋ ਜਿਮਨੀ ਚੋਣ ਵਿੱਚ ਜੋ ਅਸੀਂ ਜਿੱਤ ਪ੍ਰਾਪਤ ਕੀਤੀ ਆ, ਕਿਉਂਕਿ ਸੈਮੀਫਾਈਨਲ ਅਸੀਂ ਜਿੱਤਿਆ ਤੇ ਹੋਰ ਪਾਰਟੀ ਨੂੰ ਪਛਾੜਿਆ, ਤੇ 2027 ਦੀਆਂ ਚੋਣਾਂ ਵਿੱਚ ਅਸੀਂ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕਰਾਂਗੇ। ਨਵ ਭੁਪਿੰਦਰ ਸਿੰਘ, DainikSavera TV ਲਈ।
punjab ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਲਗਾਤਾਰ punjab ਦੀ ਸੇਵਾ ਕਰਨ ਲੱਗੇ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜੋ punjab ਲਈ ਬੜੇ ਹੀ ਚਿੰਤਾਵਰ ਰਹਿੰਦੇ ਨੇ ਵੀ punjab ਲਈ ਕੀ ਕੀਤਾ ਜਾਵੇ। punjab ਦੇ 3.75 ਸਾਲ ਦੇ ਕੀਤੇ ਹੋਏ ਕੰਮ ਅੱਜ ਜੋ ਜਿਮਨੀ ਚੋਣ ਹੋਈ ਆ, ਉਹ ਅੱਗੇ ਆਏ ਨੇ। ਬੜੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤ ਹੋਈ ਆ। ਆਮ ਆਦਮੀ ਪਾਰਟੀ 2027 'ਚ ਵੀ ਬੜੀ ਵੱਡੀ ਲੀਡ ਨਾਲ ਸਰਕਾਰ ਬਣਾਊਗੀ, ਇਹ ਜਿੱਤ ਸਾਡੀ ਯਕੀਨੀ ਹੈ।
ਦੇਖੋ ਜੀ, ਜਿਹੜੀ ਇਹ ਇਲੈਕਸ਼ਨ ਸੀਗੀ ਤਰਨ ਤਾਰਨ ਦੀ, ਇਹ ਬਾਇਆ ਇਲੈਕਸ਼ਨ ਸੀਗੀ ਤੇ ਇਹ ਇਲੈਕਸ਼ਨ ਨੇ ਦੇਖੋ ਕਾਂਗਰਸੀ ਵੀ ਕਹਿੰਦੇ ਸੀ, ਅਕਾਲੀ ਵੀ, ਬੀਜੇਪੀ ਵਾਲੇ ਵੀ, ਵੀ ਜਿਹੜਾ ਇਹ ਬਾਈ ਇਲੈਕਸ਼ਨ ਜਿੱਤੂਗਾ ਉਹ 2027 ਦੇ ਵਿੱਚ ਸਰਕਾਰ ਬਣਾਊਗਾ। ਸੋ ਤਰਨ ਤਾਰਨ ਦੇ ਲੋਕਾਂ ਨੇ ਜਿਹੜਾ ਸਾਡਾ 3.5 ਸਾਲ ਦਾ ਕਾਰਜਕਾਰੀ ਆ ਸਰਦਾਰ ਭਗਵੰਤ ਸਿੰਘ ਮਾਨ ਦੀ, ਉਹਦੇ ਤੇ ਮੋਹਰ ਲਾਉਂਦੇ ਹੋਏ ਦੇਖੋ ਤੁਸੀਂ 10,000 ਤੋਂ ਉੱਪਰ ਲੀਡ ਟੱਪ ਗਈ, 14-15 ਹਜ਼ਾਰ ਦੀ ਲੀਡ ਹੋ ਜਾਣੀ ਆ। ਸੋ ਇਸ ਲਈ ਜਿਹੜਾ 2027 ਦੇ ਵਿੱਚ ਵੀ ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਆ ਉਹ ਕਲੀਅਰ ਹੋ ਗਈ। ਸੋ ਅਸੀਂ ਜਿਹੜੇ ਤਰਨ ਤਾਰਨ ਦੇ ਲੋਕ ਨੇ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ।